ਚੱਕੀ ਬਥੇਰੀ ਤੀ, ਮੋਟੀ ਇਹੀ ਮੋਟੀ।
ਚਲਾਈ ਹੈ।
ਹਾਂ, ਚੱਕੀ
ਇੱਥੇ ਇੱਥੇ ਵਿਹੜੇ 'ਚ ਡਾਹ ਲੈਂਦੇ ਤੇ?
ਅੰਦਰ ਦੀ ਰੱਖੀ ਵੀ। ਹਾਂ, ਗੁਆਂਢੀਆਂ ਨੂੰ ਦੇਤੀ ਇਹਨਾਂ ਨੂੰ ਜਿਹਦੇ ਅਮਰੂਦ ਲੱਗਿਆ ਵਾ।
ਅੱਛਾ, ਠੀਕ ਹੈ।
ਹੂੰ, ਇਹ ਕਹਿੰਦਾ ਸਾਨੂੰ ਦੇ ਦਿਓ। ਹਾਂ।
ਅੱਛਾ, ਚੱਕੀ ਬਥੇਰੀ ਚਲਾਈ ਹੈ।
ਬਹੁਤ।
ਦਾਲਾਂ ਦਾਲ ਦਿੰਦੇ ਤੇ?
ਦਾਲਾਂ ਵੀ, ਸੂਹ ਵੀ ਪੀਣੀ ਮੈਸਾਂ ਨੂੰ।
ਕਿੱਕਣ ਘਮਾਉਂਦੇ ਤੇ ਉਹਨੂੰ, ਕਿੱਦਾਂ ਉਹਦੇ ਹੱਥੀ ਲੱਗੀ ਹੁੰਦੀ ਸੀ?
ਆ ਪਾ ਕੇ ਮੁੱਠੀ ਸੂਹ ਸੂਹ ਦੇ ਵਿੱਚ ਗੇੜੇ ਦੇਣੇ, ਪੀਹ ਲੈਣੇ ਦੋ ਦੋ।
ਹਾਂ, ਅੱਛਾ, ਪੂਰਾ ਗੇੜਾ ਐਨ।
ਹੋਰ।
ਆਵਾਜ਼ ਬੜੀ ਸੋਹਣੀ ਆਉਂਦੀ ਸੀ ਨਾ ਜਦ ਚੱਕੀ ਚੱਲਦੀ ਸੀ, ਹਨਾ?
ਹਾਂ, ਹੋਰ। ਹੂੰ, ਹਾਂ।
ਇਹ ਵੀ ਆ ਜਾਂਦੀ ਤੇ ਮੈਂ ਜਾਂਦੀ ਤੀਆਂ।
ਸਭ ਆ ਜਾਂਦੇ ਤੇ।
ਅੱਛਾ, ਚੱਕੀ ਚਲਾਈ ਤੁਸੀਂ ਹੈ?
ਹਾਂ। ਚੱਕੀ ਚਲਾਈ ਤੀ, ਹਾਂ।
ਚਰਖਾ ਵੀ ਚਲਾਇਆ?
ਚਰਖਾ ਵੀ ਤਾਂ, ਚਰਖਾ ਬਥੇਰਾ ਚਲਾਇਆ, ਕੱਤਿਆ, ਵੇਲਣਾ ਵੀ ਤਾਂ।
ਵੇਲਣਾ, ਵੇਲਣਾ ਕਾਹਦਾ?
ਲੱਕੜੀ ਦੇ ਵਿੱਚ ਦੇ ਕੇ ਕਪਾਹ ਰੂੰ ਕੱਢ ਲੈਣੀ।
ਅੱਛਾ, ਬੜੇਵੇਂ, ਖਾਲ ਬੜੇਵੇਂ, ਸਭ ਕੁਝ।
ਹਾਂ। ਸਭ ਕੁਛ ਤਾਂ, ਹਾਂ।
ਕੱਚਾ ਹੁੰਦਾ ਤਾਂ ਜਦ ਲਿਪਦੇ ਹੁੰਦੇ ਤੇ?
ਹਾਂ, ਲਿਪਦੇ ਤੇ। ਹੁਣ ਤਾਂ ਹੁਣੇ ਕਰਿਆ ਸਾਲ ਡੇਢ ਸਾਲ ਦਾ ਡੇਢ ਕੁ ਸਾਲ ਹੋ ਗਿਆ।
ਅੱਛਾ,
ਕੱਚਾ ਹੀ ਤਾਂ ਬਹੂ ਲਿਪਦੀ ਤੀ ਪਹਿਲਾਂ, ਮੈਂ ਲਿਪਦੀ ਤੀ, ਮੇਰੀ ਸੱਸ ਲਿਪਦੀ ਤੀ।
ਤੁਹਾਡੀ ਸੱਸ ਵੀ ਲਿਪਦੀ ਰਹੀ ਹੈ, ਤੁਸੀਂ ਵੀ ਲਿਪਦੇ ਰਹੇ।
ਹੋਰ। ਮੈਂ ਵੀ ਲਿਪਦੀ ਤੀ।
ਚੁੱਲ੍ਹਾ ਬਣਾ ਲੈਂਦੇ ਸੀ ਤੁਸੀਂ ਆਪੇ ਕਿ?
ਬਥੇਰਾ ਬਣਾ ਲੈਂਦੇ ਤੇ ਤਿੰਨ ਚੁੱਲ੍ਹੇ ਤੇ ਮੇਰੇ, ਤਿੰਨ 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 ਇੱਕ ਪਰ ਦਾਲ ਸਬਜ਼ੀ ਧਰ ਦੇਣੀ, ਇੱਕ ਪਰ ਚਾਹ ਪਾਣੀ, ਇੱਕ ਪਰ ਹੋਰ ਰੋਟੀ ਪਾਣੀ। ਚਾਰ ਆਉਂਦੇ ਤੇ ਚਾਰ ਜਾਂਦੇ ਤੇ ਮੇਰੇ ਸਹੁਰੇ ਕੋਲ ਵੀ, ਮੇਰੇ ਮੁੰਡੇ ਕੋਲ ਵੀ।
ਅੱਛਾ, ਤਿੰਨ ਚੁੱਲ੍ਹਿਆਂ ਵਾਲਾ ਤੁਸੀਂ ਬਣਾਇਆ ਤਾਂ ਜਿੱਦਾਂ ਅੱਜ ਕੱਲ੍ਹ ਗੈਸ ਆਉਂਦਾ ਚਾਰ ਚੁੱਲ੍ਹਿਆਂ ਵਾਲਾ, ਤੁਹਾਡਾ ਤਿੰਨ ਮਿੱਟੀ ਦੇ ਚੁ- ਚੁੱਲ੍ਹੇ ਵਾਲਾ ਦਾ।
ਹਾਂ। ਤਿੰਨ ਮਿੱਟੀ ਦੇ ਚੁੱਲ੍ਹੇ ਤੇ।
ਤਿੰਨਾਂ ਪਰੇ ਸਮਾਨ ਧਰ ਦੇਣਾ।
ਧਰ ਦਿੰਦੀ ਸੀ ਫਟਾਫਟ। ਮੇਰਾ ਮੁੰਡਾ ਵੀ ਕਹਿੰਦਾ ਹੁੰਦਾ ਤਾਂ ਵੀ ਛੇਤੀ ਕਰੋ ਬੀਬੀ, ਛੇਤੀ ਛੇਤੀ ਕਰਦੇ, ਜਾਣਾ ਅਸੀਂ ਕਿਸੇ ਪਰ।
ਅੱਛਾ, ਫਿਰ ਰੋਟੀਆਂ ਪਕਾਉਣੀਆਂ ਹੈ,
ਰੋਟੀ ਮੱਕੀ ਦੀਆਂ, ਮੇਥੇ ਪਾ ਦੇਣੇ ਵਿੱਚ।
ਐਂ ਕਰਕੇ ਧਰ ਦੇਣੀ ਉੱਪਰ ਹੈ।
ਹੂੰ।
ਤੰਦੂਰੇ ਵੀ ਲਾਈਆਂ?
ਹਾਂ, ਨਾ, ਤੰਦੂਰ ਦੀ ਨੀ ਮੈਂ ਲਾਈ ਰੋਟੀ।
ਤੰਦੂਰ ਦੀ ਨਹੀਂ ਲਾਈ।
ਨਾ।
ਅੱਛਾ,
ਬਸ ਮੱਕੀ ਦੇ ਚੁ- ਚੁੱਲ੍ਹੇ ਪਰੇ ਚੱਲਦੀ ਤੀ।
ਠੀਕ ਹੈ, ਨਾਲ ਦਾਲ ਸਬਜ਼ੀ।
ਹਾਂ। ਦਾਲ ਸਬਜ਼ੀ ਜਿਹੜੀ ਕਹਿੰਦੇ ਬਣਾ ਦਿੰਦੇ ਤੇ ਜਦੇ।
ਉਹ ਵਧੀਆ ਸਮੇਂ ਤੇ।
ਹੋਰ ਵਧੀਆ ਤੇ।